ਸੋਹਣ ਸਿੰਘ ਸੀਤਲ ਦੀ ਸਵੈ - ਜੀਵਨੀ ਵੇਖੀ ਮਾਣੀ ਦੁਨੀਆਂ, ਅੰਕ 37। ਕੁਝ ਸਮਾਂ ਪਾ ਕੇ ਲੋਕ ਮੈਨੂੰ ਫਿਰ ਸੱਦਣ ਲੱਗ ਪਏ। ਵਾਹਿਗੁਰੂ ਦੀ ਕੁਝ ਬਖਸ਼ਿਸ਼ ਸੀ ਜੋ ਸਰੋਤਿਆਂ ਨੂੰ ਪ੍ਰੇਰ ਲੈਂਦੀ ਸੀ। ਸਾਡੇ ਜਥੇ ਦੀ ਫਿਰ ਮੰਗ ਸ਼ੁਰੂ ਹੋ ਗਈ। ਦੇਸ਼ ਦੇ ਸਾਰੇ ਹਿੱਸੇ ਤਾਂ ਫਿਰ ਕੇ ਵੇਖੇ ਸਨ, ਅਚਨਚੇਤ ਪਰਦੇਸ ਫੇਰੀ ਦਾ ਵੀ ਮੌਕਾ ਮਿਲ ਗਿਆ। ਵਸੀਲਾ ਬਣੇ ਗਿਆਨੀ ਇੰਦਰ ਸਿੰਘ ਜੀ ਗਿੱਲ, ਨਗਰ ਗੁਰੂ ਕੀ ਵਡਾਲੀ। ਉਹ ਮਲਾਇਆ ਵਿੱਚ ਰਹਿੰਦੇ ਹਨ, ਸੋ ਸਾਡੀ ਪਹਿਲੀ ਪਰਦੇਸ ਫੇਰੀ ਮਲਾਇਆ ਵੱਲ ਹੋਈ। ਇਸ ਯਾਤਰਾ ਵਿੱਚ ਮੇਰੇ ਸਾਥੀ ਸਨ ਸਰਦਾਰ ਗੁਰਚਰਨ ਸਿੰਘ, ਸਰਦਾਰ ਸੁਰਜਨ ਸਿੰਘ ਤੇ ਸਰਦਾਰ ਗੁਰਬਖਸ਼ ਸਿੰਘ। ਘਰਾਂ ਤੋਂ ਅਸੀਂ 25 ਫਰਵਰੀ 1960 ਈਸਵੀ ਨੂੰ ਤੁਰੇ। 1 ਮਾਰਚ ਨੂੰ ਅਸੀਂ ਕਲਕੱਤੇ ਤੋਂ ਸਰਧਾਨਾ ਜਹਾਜ਼ ਵਿੱਚ ਸਵਾਰ ਹੋਏ। ਹੁਗਲੀ ਦੀ ਖਾੜੀ ਪਾਰ ਕਰਦਿਆਂ ਜਹਾਜ਼ ਨੂੰ 2 ਦਿਨ ਲੱਗ ਗਏ। 3 ਤਰੀਕ ਨੂੰ ਜਹਾਜ਼ ਖੁੱਲ੍ਹੇ ਸਮੁੰਦਰ ਵਿੱਚ ਜਾ ਦਾਖਲ ਹੋਇਆ। ਸਮੁੰਦਰ ਸ਼ਾਂਤ ਸੀ। ਸਾਰਾ ਦਿਨ ਡੈਕ ਉੱਤੇ ਰੌਣਕ ਰਹਿੰਦੀ ਸੀ। 5 ਮਾਰਚ ਨੂੰ ਦਿਨ ਦੇ 11 ਵਜੇ ਜਹਾਜ਼ ਰੰਗੂਨ ਜਾ ਪੁੱਜਾ। ਬਾਅਦ ਦੁਪਹਿਰ 3 ਵਜੇ ਅਸੀਂ ਸ਼ਹਿਰ ਵੇਖਣ ਗਏ। ਬੰਦਰਗਾਹ ਤੋਂ ਗੁਰਦੁਆਰਾ ਨੇੜੇ ਹੀ ਸੀ। ਸ਼ਾਮ ਨੂੰ ਚਿੜੀਆ ਘਰ ਵੇਖਿਆ। ਉੱਥੇ ਇੱਕ ਹਾਥੀ ਦਾ ਬੱਚਾ ਵੇਖਿਆ। ਬਰਮੀ ਲੋਕ ਐਰਾਵਤੀ ਹਾਥੀ ਦੀ ਪੂਜਾ ਕਰਦੇ ਹਨ। ਉੱਥੇ ਦੋ ਕਾਂ ਵੀ ਵੇਖੇ ਜੋ ਬਿਲਕੁਲ ਸਫੈਦ ਸਨ। ਫਿਰ ਬੋਧੀਆਂ ਦਾ ਸਭ ਤੋਂ ਵੱਡਾ ਮੰਦਰ ਤੇ ਸ਼ਾਇਦ ਪੁਰਾਣਾ ਵੀ ਸ਼ਵੈ ਡਗੋ ਪਗੋੜਾ ਵੇਖਿਆ। ਸ਼ਵੈ ਦਾ ਅਰਥ ਹੈ ਸੋਨਾ, ਭਾਵ ਸੋਨੇ ਦਾ ਮੰਦਰ। ਮੰਦਰ ਇੱਕ ਛੋਟੀ ਜਿਹੀ ਪਹਾੜੀ ਦੇ ਉੱਪਰ ਹੈ। ਲੋਕਾਂ ਦਾ ਖਿਆਲ ਹੈ ਕਿ ਇਹ ਹਜ਼ਰਤ ਈਸਾ ਤੋਂ 595 ਸਾਲ ਪਹਿਲਾਂ ਦਾ ਬਣਿਆ ਹੋਇਆ ਹੈ। ਆਰੰਭ ਵਿੱਚ ਇਸ ਦੀ ਉਚਾਈ ਸਭੋਂ 27 ਫੁੱਟ ਸੀ, ਪਰ 1960 ਵਿੱਚ ਇਸ ਦੀ ਉਚਾਈ 326 ਫੁੱਟ ਸੀ। ਇਸ ਦੇ ਚੌਹੀਂ ਪਾਸੇ ਪਹਾੜੀ ਦੇ ਉੱਪਰ ਜਾਣ ਵਾਸਤੇ ਪੌੜੀਆਂ ਹਨ। ਇੱਕ ਪਾਸੇ ਬਿਜਲੀ ਦੀ ਲਿਫਟ ਵੀ ਹੈ। ਵੱਡਾ ਮੰਦਰ ਸਾਰਾ ਸੋਨੇ ਨਾਲ ਮੜ੍ਹਿਆ ਹੋਇਆ ਹੈ। ਉਸ ਦੀ ਪਰਿਕਰਮਾ ਵਿੱਚ 64 ਛੋਟੇ ਤੇ 4 ਵੱਡੇ ਪਗੌੜੇ ਹਨ। ਮਹਾਤਮਾ ਬੁੱਧ ਦੇ ਛੋਟੇ-ਛੋਟੇ ਬੁੱਤ ਤਾਂ ਕਈ ਹਨ। ਪਰਿਕਰਮਾ ਵਿੱਚ ਇੱਕ ਪਾਸੇ ਮਹਾਘੰਟਾ ਹੈ। ਉਹ 1 ਫੁੱਟ ਮੋਟਾ ਧਾਤ ਦਾ, 7 ਫੁੱਟ ਉੱਚਾ ਤੇ 6 ਫੁੱਟ 8 ਇੰਚ ਚੌੜਾ ਹੈ। ਉਸ ਦਾ ਵਜ਼ਨ 448 ਮਣ ਪੱਕਾ ਹੈ। ਸਮੁੱਚੇ ਤੌਰ ਤੇ ਮੰਦਰ ਦੁਨੀਆ ਦਾ ਇੱਕ ਅਜੂਬਾ ਹੈ। ਰਾਤ ਨੂੰ ਅਸੀਂ ਜਹਾਜ਼ ਵਿੱਚ ਵਾਪਸ ਆ ਗਏ। ਅਗਲੇ ਦਿਨ ਸਵੇਰੇ 8 ਵਜੇ ਗੁਰਦੁਆਰੇ ਵਿੱਚ ਕੀਰਤਨ ਕੀਤਾ। ਬਾਅਦ ਦੁਪਹਿਰ ਸ਼ਹਿਰ ਤੋਂ 7 ਮੀਲ ਦੂਰ ਕੱਬਾ ਏ ਪਗੌੜਾ ਵੇਖਿਆ। ਕੱਬਾ ਏ ਦਾ ਅਰਥ ਹੈ ਸੰਸਾਰ ਅਮਨ। ਇਹ 1950 ਵਿੱਚ ਬਣਨਾ ਸ਼ੁਰੂ ਹੋਇਆ ਤੇ 1952 ਵਿੱਚ ਮੁਕੰਮਲ ਹੋਇਆ। ਇਹ 118 ਫੁੱਟ ਉੱਚਾ ਹੈ। ਇਸ ਵਿੱਚ ਮਹਾਤਮਾ ਬੁੱਧ ਦਾ ਬਹੁਤ ਵੱਡਾ ਚਾਂਦੀ ਦਾ ਬੁੱਤ ਹੈ। ਇਸ ਦੇ ਸਾਹਮਣੇ ਮਹਾਪਸਾਨਾ ਗੁਹਾ ਹੈ। ਇਹ ਇੱਕ ਪੱਥਰਾਂ ਦੀ ਬਣਾਈ ਹੋਈ ਪਹਾੜੀ ਵਿੱਚ ਹੈ। ਦੂਰੋਂ ਵੇਖਿਆਂ ਬਿਲਕੁਲ ਪਹਾੜੀ ਨਜ਼ਰ ਆਉਂਦੀ ਹੈ। ਹਾਲ ਅੰਦਰੋਂ 220 ਫੁੱਟ ਲੰਮਾ ਤੇ 140 ਫੁੱਟ ਚੌੜਾ ਹੈ। ਚੁਫੇਰੇ ਸੁਰੰਗ ਵਾਂਗ ਗਲੀ ਹੈ। ਇਹ 1 ਮਾਰਚ 1953 ਵਿੱਚ ਬਣਨਾ ਸ਼ੁਰੂ ਹੋਇਆ ਤੇ 10 ਮਈ 1954 ਨੂੰ ਮੁਕੰਮਲ ਹੋਇਆ। ਇਸ ਦੇ ਨਾਲ ਹੀ ਬੁੱਧ ਯੂਨੀਵਰਸਿਟੀ ਹੈ।
ਵਾਪਸੀ ਸਮੇਂ ਸ਼ਾਹੀ ਝੀਲ ਵੇਖੀ, ਬੜਾ ਸੁੰਦਰ ਨਜ਼ਾਰਾ ਹੈ। ਰਾਤ ਨੂੰ ਫਿਰ ਗੁਰਦੁਆਰੇ ਕੀਰਤਨ ਕੀਤਾ। ਅਗਲੇ ਦਿਨ ਸ਼ਹਿਰ ਫਿਰ ਕੇ ਵੇਖਿਆ। ਰੰਗੂਨ ਬੜਾ ਸਾਫ਼ ਸੁਥਰਾ ਸ਼ਹਿਰ ਹੈ। ਸਾਰੇ ਬਾਜ਼ਾਰ ਮਧਾਣੀ ਚੀਰਾ ਸਿੱਧੇ ਹਨ। ਸ਼ਹਿਰ ਦੇ ਰੌਣਕੀ ਹਿੱਸੇ ਵਿੱਚ ਚੌਂਕ ਦੇ ਵਿਚਕਾਰ ਸੂਲੀ ਪਗੋੜਾ ਹੈ। ਰੰਗੂਨ ਭਾਰਤ ਦੀ ਇੱਕ ਉਚੇਚੀ ਯਾਦਗਾਰ ਵੀ ਸੰਭਾਲੀ ਬੈਠਾ ਹੈ। ਆਖਰੀ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਦਾ ਮਕਬਰਾ। ਲਾਗੇ ਹੀ ਉਹ ਬੰਗਲਾ ਹੈ ਜਿੱਥੇ ਨਾਮਧਾਰੀ ਬਾਬਾ ਰਾਮ ਸਿੰਘ ਜੀ ਕੈਦ ਰਹੇ ਸਨ। ਰਾਤ ਨੂੰ ਗੁਰਦੁਆਰੇ ਕੀਰਤਨ ਕਰਕੇ 10 ਵਜੇ ਵਾਪਸ ਜਹਾਜ਼ ਤੇ ਆ ਗਏ। ਅਗਲੇ ਦਿਨ 11:30 ਵਜੇ ਜਹਾਜ਼ ਉੱਥੋਂ ਤੁਰਿਆ। 3-4 ਮੀਲ ਜਾ ਕੇ ਉਹ ਰੰਗੂਨ ਦੀ ਖਾੜੀ ਵਿੱਚ ਹੀ ਖਲੋ ਗਿਆ। ਉੱਥੋਂ ਉਹ ਰਾਤ ਨੂੰ 10 ਵਜੇ ਤੁਰਿਆ। 11 ਮਾਰਚ ਨੂੰ ਸਵੇਰੇ 6 ਵਜੇ ਪਿਨੌਂਗ ਜਾ ਪੁੱਜਾ। ਜੱਟੀ ਤੇ ਲੱਗਣ ਦੀ ਥਾਂ ਉਹ ਦੂਰ ਪਾਣੀ ਵਿੱਚ ਹੀ ਖਲੋ ਗਿਆ। ਖਾੜੀ ਦੇ ਦੋਹੀਂ ਪਾਸੇ ਬੱਤੀਆਂ ਜਗ ਰਹੀਆਂ ਸਨ। 11 ਵਜੇ ਗਿਆਨੀ ਇੰਦਰ ਸਿੰਘ ਜੀ ਸਾਨੂੰ ਜਹਾਜ਼ ਵਿੱਚ ਹੀ ਆ ਮਿਲੇ। ਜਹਾਜ਼ ਤੋਂ ਬੇੜੀ ਰਾਹੀਂ ਅਸੀਂ ਕਿਨਾਰੇ ਤੇ ਜਾ ਉਤਰੇ। ਅੱਗੇ ਗੁਰਦੁਆਰੇ ਦੇ ਪ੍ਰਧਾਨ ਜੀ, ਸਕੱਤਰ ਤੇ ਹੋਰ ਬਹੁਤ ਸਾਰੇ ਪਤਵੰਤੇ ਸੱਜਣ ਆਏ ਖੜ੍ਹੇ ਸਨ। ਉਹਨਾਂ ਬੜੇ ਨਿੱਘੇ ਪਿਆਰ ਨਾਲ ਸਾਡਾ ਸਵਾਗਤ ਕੀਤਾ। ਕਾਰਾਂ ਤੇ ਅਸੀਂ ਸਾਰੇ ਗੁਰਦੁਆਰੇ ਪੁੱਜੇ। ਗੁਰਦੁਆਰੇ ਦੀ ਇਮਾਰਤ ਬੜੀ ਸ਼ਾਨਦਾਰ ਹੈ। ਪਿਨਾਂਗ ਦੇ ਬਾਜ਼ਾਰ ਬੜੇ ਸਾਫ਼ ਸੁੰਦਰ ਹਨ। ਫਰੀ ਪੋਰਚ ਹੋਣ ਕਰਕੇ ਚੀਜ਼ਾਂ ਸਸਤੀਆਂ ਹਨ। ਅਗਲੇ ਦਿਨ ਗੁਰਦੁਆਰੇ ਦੇ ਪ੍ਰਧਾਨ ਸਰਦਾਰ ਗੁਰਚਰਨ ਸਿੰਘ ਜੇਪੀ ਕਾਰ ਲੈ ਕੇ ਆ ਗਏ। ਇੱਕ ਕਾਰ ਗਿਆਨੀ ਇੰਦਰ ਸਿੰਘ ਜੀ ਦੀ ਸੀ। ਸ਼ਹਿਰੋਂ 9 ਮੀਲ ਦੂਰ ਅਸੀਂ ਸੱਪਾਂ ਦਾ ਮੰਦਰ ਵੇਖਣ ਗਏ। ਮੰਦਰ ਚੀਨਿਆਂ ਦਾ ਹੈ। 5-4 ਸੱਪ ਬਹੁਤ ਵੱਡੇ ਸਨ ਜੋ ਇੱਕ ਖੁੱਡੇ ਵਿੱਚ ਬੰਦ ਸਨ। ਹੋਰ ਛੋਟੇ-ਛੋਟੇ ਸੱਪ ਬਹੁਤ ਹਨ ਜੋ ਥਾਂ-ਥਾਂ ਮੂਰਤੀਆਂ ਤੇ ਜੰਗਲਿਆਂ ਨਾਲ ਲਿਪਟੇ ਹੋਏ ਸਨ। ਇੱਥੇ ਪਹਿਲੀ ਵਾਰ ਗੂੜ੍ਹੇ ਹਰੇ ਰੰਗ ਦੇ ਸੱਪ ਵੇਖੇ। ਯਾਤਰੂ ਕੋਲ ਤੁਰੇ ਫਿਰਦੇ ਸਨ। ਸੱਪ ਨਾ ਕਿਸੇ ਤੋਂ ਡਰਦੇ ਸਨ, ਨਾ ਘੂਰਦੇ ਸਨ। ਮੰਦਰ ਦੇ ਪਿਛਲੇ ਪਾਸੇ ਸੰਘਣੇ ਦਰੱਖਤਾਂ ਥੱਲੇ ਢਕੀ ਹੋਈ ਪਹਾੜੀ ਹੈ। ਰਾਤ ਨੂੰ ਸੱਪ ਪਹਾੜੀ ਤੇ ਚਲੇ ਜਾਂਦੇ ਹਨ। ਰਾਤ ਨੂੰ ਪ੍ਰਧਾਨ ਸਾਹਿਬ ਦੀ ਕੋਠੀ ਪ੍ਰਸ਼ਾਦ ਛਕਿਆ। ਉੱਥੇ ਪਿਨਾਂਗ ਦੇ ਗਵਰਨਰ ਨਾਲ ਮੁਲਾਕਾਤ ਹੋਈ। ਗੁਰਦੁਆਰੇ ਵਿੱਚ ਅਸਾਂ 2 ਕੀਰਤਨ ਕੀਤੇ। ਪਿਨਾਂਗ ਤੋਂ 13 ਮਾਰਚ ਨੂੰ ਬਾਅਦ ਦੁਪਹਿਰੇ ਤੁਰੇ। ਸਣੇ ਕਾਰ ਸਟੀਮਰ ਰਾਹੀਂ ਖਾੜੀ ਪਾਰ ਕੀਤੀ। ਰਾਜਸੀ ਤੌਰ ਤੇ ਪਿਨਾਂਗ ਮਲਾਇਆ ਦਾ ਹਿੱਸਾ ਹੈ। ਕੁਦਰਤੀ ਤੌਰ ਤੇ ਉਹ ਪਾਣੀ ਵਿੱਚ ਘਿਰਿਆ ਹੋਇਆ ਛੋਟਾ ਜਿਹਾ ਟਾਪੂ ਹੈ। ਖਾੜੀ ਦੇ ਦੂਸਰੇ ਪਾਸੇ ਛੋਟਾ ਜਿਹਾ ਨਗਰ ਬਟਰਵਰਥ ਹੈ। ਉੱਥੇ ਮਲਾਇਆ ਸਰਕਾਰ ਵੱਲੋਂ ਮਸੂਲ ਲੱਗਦਾ ਹੈ। ਬਟਰਵਰਥ ਤੋਂ 50 ਮੀਲ ਦੂਰ ਤੈਪਿੰਗ ਸ਼ਹਿਰ ਹੈ। ਸੜਕ ਦੇ ਦੋਹੀਂ ਪਾਸੇ ਹਰਿਆਵਲ ਹੈ। ਵਧੇਰੇ ਰਬੜ ਤੇ ਪਾਮ ਦੇ ਦਰੱਖਤ ਹਨ। ਕਿਤੇ-ਕਿਤੇ ਸੁਪਾਰੀ ਦੇ ਦਰੱਖਤ ਵੀ ਹਨ। ਰਾਤ ਤੈਪਿੰਗ ਦੇ ਵੱਡੇ ਗੁਰਦੁਆਰੇ ਗੁਜ਼ਾਰੀ। ਸਵੇਰੇ ਤੈਪਿੰਗ ਦੇ ਨਾਲ ਲੱਗਵੀਂ ਬਸਤੀ ਪੌ ਕਾਸਮ ਵਿੱਚ ਕੀਰਤਨ ਕੀਤਾ ਤੇ ਰਾਤ ਪੈਂਦੀ ਤੱਕ ਈਪੂ ਗੁਰੂ ਨਾਨਕ ਸਕੂਲ ਜਾ ਪੁੱਜੇ।
ਤੈਪਿੰਗ ਤੋਂ ਈਪੂ ਵੀ ਲਗਭਗ 50 ਮੀਲ ਹੈ। 2 ਦਿਨ ਈਪੂ ਦੇ ਗੁਰਦੁਆਰੇ ਵਿੱਚ ਕੀਰਤਨ ਕਰਕੇ ਗਿਆਨੀ ਇੰਦਰ ਸਿੰਘ ਜੀ ਦੀ ਕਾਰ ਤੇ ਅਸੀਂ ਅਗਾਂਹ ਤੁਰ ਪਏ। ਅਸੀਂ ਪੰਜਾਬੀ ਵਿੱਦਿਅਕ ਬੋਰਡ ਮਲਾਇਆ ਵੱਲੋਂ ਸੱਦੇ ਹੋਏ ਸਾਂ। ਬੋਰਡ ਦੇ ਮੈਂਬਰ ਰੇਲਵੇ ਸਟੇਸ਼ਨ ਤੇ ਸਾਡਾ ਸਵਾਗਤ ਕਰਨਾ ਚਾਹੁੰਦੇ ਸਨ, ਸੋ ਗਿਆਨੀ ਜੀ ਸਾਨੂੰ ਰਾਵੰਗ ਸਟੇਸ਼ਨ ਤੇ ਛੱਡ ਕੇ ਚਲੇ ਗਏ। ਅਸੀਂ ਚਾਰੇ ਰਾਵੰਗ ਤੋਂ ਗੱਡੀ ਤੇ ਚੜ੍ਹ ਕੇ ਕੁਆਲਾਲੰਪਰ ਸਟੇਸ਼ਨ ਤੇ ਜਾ ਉਤਰੇ। ਅੱਗੇ ਬੋਰਡ ਦੇ ਅਹੁਦੇਦਾਰਾਂ ਦੇ ਨਾਲ ਸ਼ਹਿਰ ਦੇ ਬਹੁਤ ਸਾਰੇ ਪਤਵੰਤੇ ਸੱਜਣ ਆਏ ਹੋਏ ਸਨ। ਉਹਨਾਂ ਦੀ ਗਿਣਤੀ 150-200 ਦੇ ਕਰੀਬ ਸੀ। ਉਹਨਾਂ ਬਹੁਤ ਉਤਸ਼ਾਹ ਭਰਿਆ ਸਾਡਾ ਸਵਾਗਤ ਕੀਤਾ ਤੇ ਸਾਡੇ ਨਾਂਹ ਨੁੱਕਰ ਕਰਨ ਦੇ ਬਾਵਜੂਦ ਸਾਡੇ ਗਲਾਂ ਵਿੱਚ ਹਾਰ ਪਾ ਕੇ ਫੋਟੋ ਲਏ। ਕਾਰਾਂ ਉੱਤੇ ਜਲੂਸ ਦੀ ਸ਼ਕਲ ਵਿੱਚ ਅਸੀਂ ਗੁਰਦੁਆਰਾ ਸੈਂਟੂਲ ਪੁੱਜੇ। ਉਸੇ ਰਾਤ ਤੋਂ ਉੱਥੇ ਸਾਡੇ ਕੀਰਤਨ ਸ਼ੁਰੂ ਹੋ ਗਏ। ਕੁਆਲਾਲੰਪਰ ਮਲਾਇਆ ਦੀ ਰਾਜਧਾਨੀ ਹੈ। ਬਾਕੀ ਈਪੂ, ਪਿਨਾਂਗ, ਤੈਪਿੰਗ ਹੋਰ ਵੱਡੇ ਸ਼ਹਿਰ ਹਨ। ਵਧੇਰੇ ਕੀਰਤਨ ਅਸਾਂ ਕੁਆਲਾਲੰਪਰ ਤੇ ਈਪੂ ਹੀ ਕੀਤੇ। ਇਹਨਾਂ ਦੇ ਚੁਫੇਰੇ ਛੋਟੇ-ਛੋਟੇ ਨਗਰ ਹਨ। ਜਿੱਥੇ-ਜਿੱਥੇ ਵੀ ਸਿੱਖ ਵਸੋਂ ਸੀ, ਅਸੀਂ ਕੀਰਤਨ ਕਰਨ ਵਾਸਤੇ ਪੁੱਜੇ। 30 ਮਈ ਨੂੰ ਸਵੇਰੇ ਅਸੀਂ ਤੈਪਿੰਗ ਤੋਂ ਸ਼ਿਆਮ ਵਾਸਤੇ ਤੁਰੇ। ਬੁਕਤ ਮਰਤਜ਼ਮ ਤੱਕ ਟੈਕਸੀ ਤੇ ਗਏ ਤੇ ਉੱਥੋਂ ਅਗਾਂਹ 10:30 ਵਜੇ ਦਿਨੇ ਰੇਲ ਪਕੜ ਲਈ। ਮਲਾਇਆ ਨਾਲੋਂ ਥਾਈਲੈਂਡ ਦੀ ਧਰਤੀ ਵਧੇਰੇ ਪੱਧਰੀ ਹੈ। ਨੀਵੇਂ ਥਾਵਾਂ ਤੇ ਝੋਨਾ ਤੇ ਉੱਚੇ ਥਾਵਾਂ ਤੇ ਅਨਾਨਾਸ ਨਜ਼ਰ ਆ ਰਿਹਾ ਸੀ। ਹਰ ਸਟੇਸ਼ਨ ਉੱਤੇ ਬੋਧੀ ਭਿਕਸ਼ੂਆਂ ਦੇ ਜਥੇ ਨਜ਼ਰ ਆ ਰਹੇ ਸਨ। ਥਾਈਲੈਂਡ ਦੀ ਰੇਲ ਵੀ ਮਲਾਇਆ ਦੀ ਰੇਲ ਵਰਗੀ ਹੈ, ਮਸਾਂ ਬੀਕਾਨੇਰ ਦੀ ਰੇਲ ਜਿੰਨੀ ਚੌੜੀ। ਸੀਟਾਂ ਬੱਸਾਂ ਵਾਂਗ ਮਧਰੇ ਰੁੱਖ ਹਨ। ਅਸੀਂ ਚਾਰੇ ਤੇ ਪੰਜਵੇਂ ਗਿਆਨੀ ਇੰਦਰ ਸਿੰਘ ਜੀ ਦੂਸਰੇ ਦਰਜੇ ਵਿੱਚ ਸਫ਼ਰ ਕਰ ਰਹੇ ਸਾਂ। ਸਾਰੀ ਰਾਤ ਅਸੀਂ ਬਹਿ ਕੇ ਗੁਜ਼ਾਰੀ। ਸਵੇਰੇ 7 ਵਜੇ ਸੱਜੇ ਹੱਥ ਸਮੁੰਦਰ ਆ ਗਿਆ। ਅੱਗੇ ਪਾਖਤੋ ਤੱਕ ਰੇਲ ਸਮੁੰਦਰ ਦੇ ਨੇੜੇ-ਨੇੜੇ ਹੀ ਜਾਂਦੀ ਹੈ। 8 ਕੁ ਵਜੇ ਖੱਬੇ ਹੱਥ ਬਰਮਾ ਦੀਆਂ ਪਹਾੜੀਆਂ ਨਜ਼ਰ ਆਉਣ ਲੱਗ ਪਈਆਂ। ਥਾਈਲੈਂਡ ਵਿੱਚ ਵੀ ਕਿਤੇ-ਕਿਤੇ ਪਹਾੜੀਆਂ ਹਨ, ਪਰ ਮਲਾਇਆ ਵਰਗੀਆਂ ਸਰਸਬਜ਼ ਨਹੀਂ। ਦੁਪਹਿਰੇ 1:15 ਵਜੇ ਗੱਡੀ ਬੈਂਕਾਕ ਜਾ ਪਹੁੰਚੀ। ਅੱਗੇ ਸਿੰਘ ਸਭਾ ਦੇ ਅਹੁਦੇਦਾਰ ਤੇ ਬਹੁਤ ਸਾਰੇ ਹੋਰ ਪਤਵੰਤੇ ਸੱਜਣ ਸਾਡੇ ਸਵਾਗਤ ਵਾਸਤੇ ਸਟੇਸ਼ਨ ਤੇ ਪੁੱਜੇ ਹੋਏ ਸਨ। ਉਹਨਾਂ ਬੜਾ ਨਿੱਘਾ ਸਵਾਗਤ ਕੀਤਾ। ਕਾਰਾਂ ਤੇ ਬੈਠ ਕੇ ਅਸੀਂ ਗੁਰਦੁਆਰਾ ਸਿੰਘ ਸਭਾ ਜਾ ਪੁੱਜੇ। ਬੈਂਕਾਕ ਮੁਲਕ ਦੀ ਰਾਜਧਾਨੀ ਹੈ। ਆਸ-ਪਾਸ ਦੀਆਂ ਬਸਤੀਆਂ ਸਣੇ ਉਸ ਦੀ ਵਸੋਂ ਉਦੋਂ 15-16 ਲੱਖ ਸੀ। ਬੈਂਕਾਕ ਬੰਦਰਗਾਹ ਹੈ, ਪਰ ਬੰਬਈ ਜਾਂ ਸਿੰਗਾਪੁਰ ਵਾਂਗ ਸਮੁੰਦਰ ਦੇ ਕੰਢੇ ਉੱਤੇ ਨਹੀਂ, ਸਗੋਂ ਕਲਕੱਤੇ ਵਾਂਗ ਚੋਖੀ ਹਟਵੀਂ ਹੈ। ਹੁਗਲੀ ਵਾਂਗ ਬੈਂਕਾਕ ਦੀਆਂ ਕੰਧਾਂ ਨਾਲ ਖਹਿੰਦਾ ਦਰਿਆ ਚਾਓ ਫਈਆ ਵਗਦਾ ਹੈ। ਉਸ ਵਿੱਚ ਜਹਾਜ਼ ਬੈਂਕਾਕ ਤੱਕ ਆਉਂਦੇ ਹਨ। ਉਸ ਸਮੇਂ ਬੈਂਕਾਕ ਵਿੱਚ ਸਿੱਖਾਂ ਦੀ ਵਸੋਂ 10,000 ਦੇ ਕਰੀਬ ਸੀ। ਬਹੁਤੇ ਘਰਾਣੇ ਕੱਪੜੇ ਦੇ ਵਪਾਰੀ ਰੱਜੇ ਪੁੱਜੇ ਹਨ। ਸ਼ਾਮ ਨੂੰ ਅਸੀਂ ਸੈਰ ਵਾਸਤੇ ਨਿਕਲੇ। ਦਰਿਆ ਚਾਓ ਫਈਆ ਗੁਰਦੁਆਰੇ ਤੋਂ ਬਹੁਤੀ ਦੂਰ ਨਹੀਂ। ਅਸੀਂ ਮੈਮੋਰੀਅਲ ਪੁਲ ਤੇ ਜਾ ਖਲੋਤੇ। ਦਰਿਆ ਦੇ ਦੋਹਾਂ ਕੰਢਿਆਂ ਤੇ ਸ਼ਾਨਦਾਰ ਇਮਾਰਤਾਂ ਖੜ੍ਹੀਆਂ ਹਨ। ਦਰਿਆ ਵਿੱਚ ਕਿਤੇ-ਕਿਤੇ ਬੋਟ ਖੜ੍ਹੇ ਹਨ। ਹੂਬਹੂ ਸ੍ਰੀਨਗਰ ਦੇ ਪੁਲ ਮੀਰਾ ਕਦਲ ਵਾਲਾ ਨਜ਼ਾਰਾ। ਪਰ ਦਰਿਆ ਚਾਓ ਫਈਆ ਜਿਹਲਮ ਨਦੀ ਨਾਲੋਂ ਵੱਡਾ ਹੈ ਤੇ ਮੈਮੋਰੀਅਲ ਪੁਲ ਮੀਰਾ ਕਦਲ ਨਾਲੋਂ ਸੁੰਦਰ। ਮੈਮੋਰੀਅਲ ਪੁਲ ਦੇ ਥੱਲੇ ਦੋ ਹਿੱਸੇ ਹਨ।
ਲੋੜ ਪਈ ਤੇ ਉਹ ਅੱਧ ਵਿੱਚੋਂ ਅੱਧਾ ਇੱਕ ਪਾਸੇ ਤੇ ਅੱਧਾ ਦੂਸਰੇ ਪਾਸੇ ਚੁੱਕਿਆ ਜਾਂਦਾ ਹੈ। ਉਸੇ ਵੇਲੇ ਦਰਿਆ ਵਿੱਚ ਵੀ ਵੱਡੇ ਜਹਾਜ਼ ਵੀ ਲੰਘ ਸਕਦੇ ਹਨ। ਦਰਿਆ ਤੋਂ ਪਾਰ ਨਵਾਂ ਸ਼ਹਿਰ ਧਨਪੁਰੀ ਵਸ ਰਿਹਾ ਹੈ। ਉਸ ਦੀ ਸਾਹਮਣੀ ਸੜਕ ਬਹੁਤ ਚੌੜੀ ਹੈ ਤੇ ਸ਼ਹਿਰ ਵਿਚਲਾ ਚੌਂਕ ਲਾਇਲਪੁਰ ਦੇ ਚੌਂਕ ਘੰਟਾ ਘਰ ਨਾਲੋਂ ਬਹੁਤ ਵੱਡਾ। 4 ਜੂਨ ਨੂੰ ਅਸੀਂ ਸ਼ਾਹੀ ਮੰਦਰ ਵੇਖਣ ਗਏ। ਮੰਦਰ ਦਾ ਨਾਮ ਹੈ ਵੱਟ ਫਰਾਕੇਊ। ਮੰਦਰ ਦਾ ਅਹਾਤਾ ਬਹੁਤ ਖੁੱਲ੍ਹਾ ਹੈ। ਵਿਚਕਾਰ ਇੱਕ ਸੁੰਦਰ ਇਮਾਰਤ ਵਿੱਚ ਉੱਚੇ ਥਾਂ ਤੇ ਮਹਾਤਮਾ ਬੁੱਧ ਦੀ ਨੀਲਮ ਦੀ ਮੂਰਤੀ ਹੈ। ਕਹਿੰਦੇ ਹਨ ਉਹ ਮੂਰਤੀ ਕੋਈ ਭਿਕਸ਼ੂ ਭਾਰਤ ਵਿੱਚੋਂ ਲੈ ਕੇ ਗਿਆ ਸੀ। ਉਦਾਲੇ ਮਹਾਤਮਾ ਬੁੱਧ ਦੇ ਚੇਲਿਆਂ ਦੀਆਂ ਬਹੁਤ ਸਾਰੀਆਂ ਮੂਰਤੀਆਂ ਹਨ। ਬਾਹਰਲੀ ਚਾਰ ਦੀਵਾਰੀ ਦੇ ਅੰਦਰ ਬਰਾਂਡੇ ਵਿੱਚ ਰਮਾਇਣ ਦੀ ਕਥਾ ਦੇ ਚਿੱਤਰ ਹਨ। ਰੇਲਵੇ ਸਟੇਸ਼ਨ ਦੇ ਲਾਗੇ ਇੱਕ ਹੋਰ ਪ੍ਰਸਿੱਧ ਮੰਦਰ ਹੈ, ਵੱਟ ਤਰਾਏ ਮਿੱਤਰ, ਭਾਵ ਤਿੰਨਾਂ ਮਿੱਤਰਾਂ ਦਾ ਮੰਦਰ। ਅਹਾਤੇ ਦੇ ਅੰਦਰ ਮਹਾਤਮਾ ਬੁੱਧ ਦੇ ਤਿੰਨ ਬੁੱਤ ਹਨ। ਉਹਨਾਂ ਵਿੱਚੋਂ ਇੱਕ ਬੁੱਤ 5 ਟਨ ਦਾ ਹੈ, ਜਿਸ ਵਿੱਚ 4 ਟਨ ਖਾਲਸ ਸੋਨਾ ਤੇ 1 ਟਨ ਹੋਰ ਧਾਤਾਂ ਹਨ। ਸਿਆਮੀ ਕੌਮ ਦਾ ਰੰਗ ਤੇ ਨਕਸ਼ ਭਾਰਤੀਆਂ ਤੇ ਚੀਨੀਆਂ ਦੇ ਵਿਚਕਾਰ ਹਨ, ਪਰ ਉਹ ਭਾਰਤੀਆਂ ਨਾਲ ਵਧੇਰੇ ਮਿਲਦੇ ਹਨ। ਉਹਨਾਂ ਦੀ ਬੋਲੀ ਤੇ ਲਿਪੀ ਪੁਰਾਣੀ ਭਾਰਤੀ ਬੋਲੀ ਪਾਲੀ ਨਾਲ ਮਿਲਦੀ ਹੈ। ਨਮੂਨੇ ਵਜੋਂ ਟੈਲੀਫੋਨ ਨੂੰ ਕਹਿੰਦੇ ਹਨ ਦੂਰ ਸ਼ਬਦ, ਟੈਲੀਫੋਨ ਨੂੰ ਦੂਰਦਰਸ਼ਨ, ਡਾਕਖਾਨੇ ਨੂੰ ਪ੍ਰਾਈ ਸਨੇਹ ਆਦਿ। ਗੁਰਦੁਆਰੇ ਦੀ ਸੜਕ ਦਾ ਨਾਮ ਫਾਹੂ ਰਾਤ ਵੀ ਬਹੁਰਤਨ ਤੋਂ ਵਿਗੜ ਕੇ ਬਣਿਆ ਹੈ। ਬੈਂਕਾਕ ਅਸੀਂ 9 ਦਿਨ ਰਹੇ। ਰੋਜ਼ ਕੀਰਤਨ ਹੁੰਦਾ। ਉੱਥੇ ਸਿੱਖਾਂ ਦਾ ਆਪਸ ਵਿੱਚ ਵੀ ਤੇ ਸਾਡੇ ਨਾਲ ਵੀ ਜੋ ਪ੍ਰੇਮ ਵੇਖਿਆ, ਉਹ ਭੁਲਾਇਆ ਜਾਣ ਵਾਲਾ ਨਹੀਂ। ਬੈਂਕਾਕ ਦੀ ਇੱਕ ਮਜ਼ੇਦਾਰ ਯਾਦ ਵੀ ਪਾਠਕਾਂ ਨਾਲ ਸਾਂਝੀ ਕਰਨੀ ਚਾਹੁੰਦਾ ਹਾਂ। ਗੁਰਦੁਆਰਾ ਕਮੇਟੀ ਦੇ ਇੱਕ ਸਹਿਜਧਾਰੀ ਮੈਂਬਰ ਬੜੇ ਪ੍ਰੇਮੀ ਸਨ। ਨਾਮ ਯਾਦ ਨਹੀਂ ਰਿਹਾ, ਪਰ ਸਾਰੇ ਉਹਨਾਂ ਨੂੰ ਭਗਤ ਜੀ ਕਹਿੰਦੇ ਸਨ। ਬੜੇ ਜਿੰਦਾ ਦਿਲ, ਹਸਮੁਖ, ਖੁਸ਼ ਰਹਿਣੇ। ਇੱਕ ਦਿਨ ਉਹਨਾਂ ਦੇ ਘਰ ਪ੍ਰਸ਼ਾਦ ਛਕਣ ਗਏ ਪੰਜੇ ਅਸੀਂ, ਗੁਰਦੁਆਰੇ ਦੇ ਪ੍ਰਧਾਨ, ਸਕੱਤਰ ਤੇ 2-3 ਮੈਂਬਰ ਹੋਰ। ਭਗਤ ਜੀ ਦੇ 5 ਲੜਕੇ ਸਨ, ਵੱਡਾ 15 ਕੁ ਸਾਲ ਦਾ ਤੇ ਛੋਟਾ 5-6 ਸਾਲ ਦਾ। ਪੰਜੇ ਕੇਸਾਧਾਰੀ, ਵੱਡਿਆਂ ਦੋਹਾਂ ਨੇ ਦਸਤਾਰੇ ਸਜਾਏ ਹੋਏ ਤੇ ਛੋਟਿਆਂ ਦੇ ਜੂੜਿਆਂ ਤੇ ਰੁਮਾਲ ਬੱਧੇ ਹੋਏ। ਅਸੀਂ ਸਾਰੇ ਪ੍ਰਸ਼ਾਦ ਛਕਣ ਬੈਠੇ ਤਾਂ ਭਗਤ ਜੀ ਨੇ ਗੱਲ ਛੇੜ ਦਿੱਤੀ। ਕਹਿਣ ਲੱਗੇ, ਗਿਆਨੀ ਜੀ, ਤੁਸੀਂ ਆਏ ਹੋ ਤਾਂ ਸਾਡਾ ਇੱਕ ਝਗੜਾ ਨਿਬੇੜ ਕੇ ਜਾਇਓ। ਹੁਕਮ ਕਰੋ ਜੀ, ਮੈਂ ਐਵੇਂ ਹੁੰਗਾਰੇ ਵਜੋਂ ਕਿਹਾ। ਇਹ ਸਾਡੇ ਖਾਲਸੇ ਭਾਈ ਮੈਨੂੰ ਕਮੇਟੀ ਦਾ ਮੈਂਬਰ ਤਾਂ ਬਣਾ ਲੈਂਦੇ ਨੇ, ਪਰ ਪ੍ਰਧਾਨ ਨਹੀਂ ਬਣਨ ਦਿੰਦੇ। ਕਹਿੰਦੇ ਨੇ ਤੂੰ ਸਿੱਖ ਨਹੀਂ। ਫਿਰ ਮੈਂ ਐਵੇਂ ਰਸਮੀ ਸਵਾਲ ਕੀਤਾ। ਫਿਰ ਪਤਾ ਜੇ ਮੈਂ ਕੀ ਕਹਿੰਦਾ? ਮੈਂ ਕਹਿੰਦਾ ਮੈਂ ਤਾਂ ਸਿੱਖਾਂ ਦਾ ਪਿਓ ਹਾਂ। ਨਾਲ ਹੀ ਉਹਨੇ ਆਪਣੇ ਪੰਜਾਂ ਲੜਕਿਆਂ ਵੱਲ ਹੱਥ ਕਰ ਦਿੱਤਾ। ਇਸ ਗੱਲੋਂ ਇਹ ਮੇਰੇ ਨਾਲ ਲੜ ਪੈਂਦੇ ਨੇ। ਭਗਤ ਜੀ ਦੇ ਦਾੜ੍ਹੀ ਕੇਸ ਨਹੀਂ ਸਨ, ਪਰ ਸਿਰ ਉੱਤੇ ਪੱਗ ਬੰਨ੍ਹਦੇ ਸਨ। ਮੈਂ ਉਸੇ ਤਰ੍ਹਾਂ ਹਾਸੇ ਦੇ ਰੰਗ ਵਿੱਚ ਕਿਹਾ, ਭਗਤ ਜੀ, ਇਸ ਪੱਖੋਂ ਤੁਸੀਂ ਸੱਚੇ ਹੋ। ਦੂਸਰੇ ਸੱਜਣਾਂ ਨੂੰ ਇਸ ਗੱਲ ਦਾ ਗੁੱਸਾ ਨਹੀਂ ਕਰਨਾ ਚਾਹੀਦਾ, ਪਰ ਇੱਕ ਹੋਰ ਗੱਲ ਏ। ਵੇਖੋ, ਇਹ ਪੰਜੇ ਬਰਖੁਰਦਾਰ ਬੈਠੇ ਨੇ, ਸਿਰਾਂ ਤੇ ਸੁੰਦਰ ਜੂੜੇ ਤੇ ਸੋਹਣੇ ਦਸਤਾਰੇ। ਇਹਨਾਂ ਦੇ ਇੱਕ ਪਾਸੇ ਤੁਸੀਂ ਬੈਠੇ ਹੋ ਤੇ ਇੱਕ ਪਾਸੇ ਮੈਂ। ਹੁਣ ਕਿਸੇ ਓਪਰੇ ਨੂੰ ਪੁੱਛੋ, ਇਹ ਤੁਹਾਡੇ ਪੁੱਤਰ ਜਾਪਦੇ ਨੇ ਜਾਂ ਮੇਰੇ? ਇਹਨਾਂ ਦੀ ਸ਼ਕਲ ਕਿਹਦੇ ਨਾਲ ਮਿਲਦੀ ਹੈ? ਸੁਣ ਕੇ ਸਾਰੇ ਮੈਂਬਰ ਹੱਸ ਪਏ। ਭਗਤ ਜੀ ਨੀਵਾਂ ਸਿਰ ਕਰਕੇ ਕਹਿਣ ਲੱਗੇ, ਗਿਆਨੀ ਜੀ, ਮਾਰ ਘੱਤਿਆ ਜੇ। ਮੈਂ ਇਹਨਾਂ ਨੂੰ ਕੁਸਕਣ ਨਹੀਂ ਸਾਂ ਦਿੰਦਾ ਕਦੇ, ਪਰ ਹੁਣ ਮੈਂ ਹਾਰ ਗਿਆ।
ਬੈਂਕਾਕ ਤੋਂ ਅਸੀਂ 8 ਜੂਨ ਨੂੰ ਪਿਛਲੇ ਪਹਿਰ 3 ਵਜੇ ਰਵਾਨਾ ਹੋਏ। ਬਹੁਤ ਸਾਰੇ ਸੱਜਣ ਸਾਨੂੰ ਸਟੇਸ਼ਨ ਤੱਕ ਵਿਦਿਆ ਕਰਨ ਆਏ। ਬੈਂਕਾਕ ਤੋਂ ਅਸੀਂ ਸਿੱਧੇ ਕੁਆਲਾਲੰਪਰ ਆਏ। ਇੱਕ ਰਾਤ ਉੱਥੇ ਗੁਜ਼ਾਰ ਕੇ ਅਗਲੇ ਦਿਨ ਅਸੀਂ ਸਿੰਗਾਪੁਰ ਜਾ ਪੁੱਜੇ। ਉੱਥੇ ਵੱਡੇ ਗੁਰਦੁਆਰੇ ਕਮੇਟੀ ਦੇ ਮੈਂਬਰਾਂ ਤੇ ਹਫ਼ਤਾਵਾਰ ਨਵ ਜੀਵਨ ਦੇ ਐਡੀਟਰ ਸਰਦਾਰ ਦੀਵਾਨ ਸਿੰਘ ਦੀਵਾਨਾ ਨੇ ਸਾਡਾ ਬੜਾ ਨਿੱਘਾ ਸਵਾਗਤ ਕੀਤਾ। ਸ਼ਾਮ ਨੂੰ ਸ਼ਹਿਰ ਦੇ ਬਹੁਤ ਸਾਰੇ ਪਤਵੰਤੇ ਸੱਜਣਾਂ ਨਾਲ ਗਰੁੱਪ ਫੋਟੋ ਹੋਈ। ਸਿੰਗਾਪੁਰ ਅਸੀਂ 11-12 ਦਿਨ ਰਹੇ ਤੇ ਰੋਜ਼ ਹੀ ਕੀਰਤਨ ਹੁੰਦਾ ਰਿਹਾ। ਉੱਥੇ ਇੱਕ ਗੁਰਦੁਆਰਾ ਮਝੈਲਾਂ ਦਾ, ਇੱਕ ਮਲਵਈਆਂ ਦਾ, ਇੱਕ ਦੁਆਬੀਆਂ ਦਾ ਤੇ ਇੱਕ ਵੱਡਾ ਗੁਰਦੁਆਰਾ ਸਾਰਿਆਂ ਦਾ ਸਾਂਝਾ। ਸਿੰਗਾਪੁਰ ਛੋਟਾ ਜਿਹਾ ਟਾਪੂ ਹੈ, 10-12 ਮੀਲ ਚੌੜਾ ਤੇ 16-17 ਮੀਲ ਲੰਮਾ। ਮਲਾਇਆ ਵਾਲੇ ਪਾਸੇ ਮੀਲ ਪੌਣਾ ਮੀਲ ਸਮੁੰਦਰ ਦੀ ਖਾੜੀ ਹੈ। ਦੋਹਾਂ ਨੂੰ ਰਲਾਉਣ ਵਾਸਤੇ ਹੇਠਾਂ ਵੱਡੇ ਵੱਡੇ ਪਾਈਪ ਰੱਖ ਕੇ ਪੱਕੀ ਸੜਕ ਨਾਲ ਮਿਲਾਇਆ ਹੋਇਆ ਹੈ। 8-10 ਦਿਨ ਸਿੰਗਾਪੁਰ ਦੀ ਖੂਬ ਸੈਰ ਕੀਤੀ। ਵੇਖਣ ਵਾਲੀਆਂ ਬਹੁਤ ਸਾਰੀਆਂ ਥਾਵਾਂ, University, Nanyang, Haw Par Villa, Changi Beach, Bedok Beach, Marina Hill, Mount Faber ਅਜਾਇਬ ਘਰ, ਸ਼ਾਕਿਆ ਮੁਨੀ ਮੰਦਰ ਆਦਿ ਵੇਖੀਆਂ। ਇੱਥੇ ਅਜਾਇਬ ਘਰ ਵਿੱਚ ਜਿੰਨੀ ਕਿਸਮ ਦੀਆਂ ਮੁਰਦਾ ਤਿਤਲੀਆਂ ਵੇਖੀਆਂ ਹਨ, ਹੋਰ ਕਿਤੇ ਨਹੀਂ। ਅਸੀਂ ਫਿਰ ਮਲਾਇਆ ਆ ਗਏ। ਮਲਾਇਆ ਛੋਟਾ ਜਿਹਾ ਮੁਲਕ ਹੈ, ਸਭੋ 50,690 ਮੁਰੱਬਾ ਮੀਲ। 1957 ਵਿੱਚ ਉਸ ਦੀ ਆਬਾਦੀ 62.5 ਲੱਖ ਸੀ। ਭਾਰਤੀਆਂ ਵਿੱਚੋਂ ਵਧੇਰੇ ਗਿਣਤੀ ਦੱਖਣੀਆਂ, ਖਾਸ ਕਰ ਤੈਮਿਲਾਂ ਦੀ ਹੈ। ਪੰਜਾਬੀ ਲਗਭਗ 1.5 ਲੱਖ ਹਨ, ਜਿਨ੍ਹਾਂ ਵਿੱਚੋਂ 80,000 ਦੇ ਕਰੀਬ ਸਿੱਖ ਹਨ। ਮਲਾਈ ਕੌਮ ਦਾ ਸੰਬੰਧ ਭਾਰਤੀਆਂ ਨਾਲ ਹੈ, ਜਾਂ ਇਉਂ ਸਮਝੋ ਉਹ ਕਦੇ ਭਾਰਤ ਵਿੱਚੋਂ ਹੀ ਜਾ ਕੇ ਵਸੇ ਹਨ। ਉਹਨਾਂ ਦੇ ਨਕਸ਼ ਹੂਬਹੂ ਭਾਰਤੀਆਂ ਨਾਲ ਮਿਲਦੇ ਹਨ। ਮਜ਼ਹਬ ਉਹਨਾਂ ਦਾ ਇਸਲਾਮ ਹੈ। ਮਲਾਇਆ ਵਿੱਚ ਜਿੰਨੇ ਵੇਖਣਯੋਗ ਸੁੰਦਰ ਸਥਾਨ ਹਨ, ਸਭ ਵੇਖੇ, ਖਾਸ ਕਰ ਚੀਨਿਆਂ ਦਾ ਮੰਦਰ ਤੇ ਸ਼ਾਹ ਬਹਿਰਾਮ ਦੀ ਸੁਰੰਗ। ਭਾਵੇਂ ਸ਼ਾਹ ਬਹਿਰਾਮ ਮਲਾਇਆ ਵਿੱਚ ਨਹੀਂ ਹੋਇਆ, ਪਰ ਸੁਰੰਗ ਦਾ ਨਾਮ ਸ਼ਾਹ ਬਹਿਰਾਮ ਤੇ ਹੀ ਹੈ। ਮਲਾਇਆ ਦੇ ਸਿੱਖਾਂ ਨੇ ਜਿੰਨੀ ਸ਼ਰਧਾ ਤੇ ਪ੍ਰੇਮ ਪ੍ਰਗਟ ਕੀਤਾ, ਉਹ ਭੁਲਾਇਆ ਨਹੀਂ ਜਾ ਸਕਦਾ। 40-40 ਮੀਲ ਤੱਕ ਦੂਰੋਂ ਸੰਗਤਾਂ ਸਾਡਾ ਕੀਰਤਨ ਸੁਣਨ ਆਉਂਦੀਆਂ ਸਨ। ਸਾਡੇ ਵਾਸਤੇ ਉਹ ਮੁਲਕ ਨਵਾਂ ਸੀ ਤੇ ਉਹਨਾਂ ਵਾਸਤੇ ਢਾਡੀ ਜੱਥਾ ਨਵੀਂ ਚੀਜ਼ ਸੀ। ਸਾਥੋਂ ਪਹਿਲਾਂ ਉੱਥੇ ਰਾਗੀ ਜੱਥੇ ਤਾਂ ਕੁਝ ਗਏ ਸਨ, ਪਰ ਢਾਡੀ ਨਹੀਂ। ਭਾਵੇਂ ਭਾਰਤ ਵਿੱਚ ਵੀ ਸਾਨੂੰ ਸੰਗਤਾਂ ਵੱਲੋਂ ਭਰਪੂਰ ਪਿਆਰ ਮਿਲਿਆ ਹੈ, ਪਰ ਮਲਾਇਆ ਵਾਲਿਆਂ ਦਾ ਪਿਆਰ ਬੜਾ ਅਨੋਖਾ ਸੀ। ਜਿਸ ਦਿਨ ਅਸੀਂ ਸੈਂਟੂਲ ਤੋਂ ਤੁਰੇ, ਵਿਦਿਆ ਕਰਨ ਵਾਲਿਆਂ ਵਿੱਚੋਂ ਬਹੁਤ ਸਾਰੇ ਸੱਜਣ ਉੱਚੀ ਉੱਚੀ ਰੋ ਰਹੇ ਸਨ। ਸੱਚ ਜਾਣੋ, ਉਸ ਪਿਆਰ ਦਾ ਅੰਦਾਜ਼ਾ ਕਲਪਨਾ ਦੁਆਰਾ ਨਹੀਂ ਲਾਇਆ ਜਾ ਸਕਦਾ। ਤਿੰਨ ਸਮਾਗਮ ਉੱਥੇ ਉਚੇਚੇ ਵੀ ਹੋਏ, ਜਿਨ੍ਹਾਂ ਵਿੱਚ ਇਸ ਨਿਮਾਣੇ ਜਿਹੇ ਢਾਡੀ ਨੂੰ ਸਨਮਾਨਿਆ ਗਿਆ। 8 ਮਈ ਨੂੰ ਪਰਕਿੰਸ ਰੋਡ, ਕੁਆਲਾਲੰਪਰ ਦੇ ਪੰਜਾਬੀ ਸਕੂਲ ਵਿੱਚ ਪੰਜਾਬੀ ਸਾਹਿਤ ਸਭਾ ਮਲਾਇਆ ਵੱਲੋਂ ਸਮਾਗਮ ਕੀਤਾ ਗਿਆ। ਹਾਜ਼ਰੀ ਬਹੁਤ ਸੀ। ਸਭਾ ਦੇ ਪ੍ਰਧਾਨ ਸਰਦਾਰ ਪ੍ਰੀਤਮ ਸਿੰਘ GSP ਨੇ ਮੈਨੂੰ ਸਨਮਾਨ ਪੱਤਰ ਭੇਟ ਕੀਤਾ। 30 ਜੂਨ ਨੂੰ ਗੁਰੂ ਨਾਨਕ ਸਕੂਲ ਈਪੂ ਵਿੱਚ ਸ਼ਾਮ ਨੂੰ ਸ਼ਾਨਦਾਰ ਟੀ ਪਾਰਟੀ ਦਿੱਤੀ ਗਈ। 4 ਜੁਲਾਈ ਨੂੰ ਗੁਰਦੁਆਰਾ ਸੈਂਟੂਲ ਵਿੱਚ ਪਾਰਟੀ ਦਿੱਤੀ ਗਈ। ਪੰਜਾਬੀ ਵਿੱਦਿਅਕ ਬੋਰਡ ਵੱਲੋਂ ਮਾਨ ਪੱਤਰ ਭੇਟ ਕੀਤਾ ਗਿਆ। ਜਿੰਨਾ ਪਿਆਰ ਉਹ ਸੱਜਣ ਪ੍ਰਗਟ ਕਰ ਰਹੇ ਸਨ, ਉਸ ਤੋਂ ਕਈ ਗੁਣਾ ਉਹ ਛਾਤੀਆਂ ਵਿੱਚ ਸੰਭਾਲੀ ਬੈਠੇ ਸਨ।
6 ਜੁਲਾਈ ਨੂੰ ਅਸੀਂ ਪੋਰਟ ਸਵੈਟਨਮ ਤੋਂ ਜਹਾਜ਼ ਸਟੇਟ ਆਫ ਮਦਰਾਸ ਵਿੱਚ ਬੈਠੇ ਤੇ 13 ਜੁਲਾਈ ਨੂੰ ਮਦਰਾਸ ਆ ਉਤਰੇ। ਮਦਰਾਸ ਗਿਆਨੀ ਮੇਹਰ ਸਿੰਘ ਜੀ ਬੜਾ ਜ਼ੋਰ ਲਾ ਰਹੇ ਕਿ ਅਸੀਂ 2-4 ਦਿਨ ਉੱਥੇ ਠਹਿਰੀਏ, ਪਰ ਘਰਦਿਆਂ ਨਾਲੋਂ ਇੰਨੀ ਜੁਦਾਈ ਪਿੱਛੋਂ ਕਦੋਂ ਕੋਈ ਰਾਹ ਵਿੱਚ ਰੁਕਦਾ ਹੈ। 14 ਨੂੰ ਸਵੇਰੇ ਅਸੀਂ ਮਦਰਾਸ ਤੋਂ ਗੱਡੀ ਚੜ੍ਹੇ ਤੇ 16 ਨੂੰ ਘਰ ਆ ਪੁੱਜੇ। ਘਰਦਿਆਂ ਸ਼ਗਨ ਮਨਾਏ ਕਿ ਪਰਦੇਸ ਗਏ ਰਾਜੀ ਖੁਸ਼ੀ ਪਰਤੇ ਹਨ। ਅੰਕ 38। ਛੋਟੇ ਦੋਹਾਂ ਬੱਚਿਆਂ ਦੀ ਪੜ੍ਹਾਈ ਚੱਲ ਰਹੀ ਸੀ। ਸਾਡੀ ਲੜਕੀ ਮਹਿੰਦਰ ਨੇ 1958 ਵਿੱਚ BA ਕੀਤਾ ਤੇ 1959 ਵਿੱਚ BEd ਕਰ ਲਿਆ। ਫਿਰ ਉਸਨੇ ਹਿਸਟਰੀ ਦੀ MA ਸ਼ੁਰੂ ਕਰ ਦਿੱਤੀ। ਰਘਬੀਰ ਸਿੰਘ ਨੇ 1953 ਵਿੱਚ FSc ਕਰ ਲਿਆ ਸੀ। ਗਿਆਨੀ ਕਰਤਾਰ ਸਿੰਘ ਦੀ ਮਦਦ ਨਾਲ ਉਸ ਨੂੰ ਦਿਆਨੰਦ ਮੈਡੀਕਲ ਕਾਲਜ ਲੁਧਿਆਣਾ ਵਿੱਚ ਸੀਟ ਮਿਲ ਗਈ। ਮੇਰੇ ਆਉਣ ਤੱਕ ਉਹ ਡਾਕਟਰੀ ਦਾ ਕੋਰਸ ਕਰਕੇ ਹਾਊਸ ਜੌਬ ਦਾ ਸਮਾਂ ਵੀ ਪੂਰਾ ਕਰ ਚੁੱਕਾ ਸੀ। ਹੁਣ ਉਹ ਇੱਕ ਹੋਰ ਦੋਸਤ ਡਾਕਟਰ ਨਾਲ ਇੰਗਲੈਂਡ ਜਾਣ ਦੀ ਤਿਆਰੀ ਕਰੀ ਬੈਠਾ ਸੀ। ਪਿਤਾ ਜੀ, ਮੇਰੀ ਰੀਝ ਹੈ ਕਿ ਸਰਜਰੀ ਦੀ ਉੱਚੀ ਵਿੱਦਿਆ ਵਾਸਤੇ ਮੈਂ 2-4 ਸਾਲ ਇੰਗਲੈਂਡ ਲਾ ਆਵਾਂ, ਰਘਬੀਰ ਨੇ ਇੱਛਾ ਪ੍ਰਗਟ ਕੀਤੀ। ਮੈਂ ਨਿੰਮਾ ਨਿੰਮਾ ਹੱਸਦਿਆਂ ਕਿਹਾ, ਜਦ ਮੈਂ ਛੋਟਾ ਸੀ ਕਈ ਵਾਰ ਪਿਤਾ ਜੀ ਕਿਹਾ ਕਰਦੇ ਸਨ, ਅਸੀਂ ਆਪਣੇ ਲਾਲ ਨੂੰ ਵਲਾਇਤ ਤੱਕ ਪੜ੍ਹਾਵਾਂਗੇ। ਮੈਂ ਤਾਂ ਪੜ੍ਹਨ ਵਾਸਤੇ ਲਾਹੌਰ ਤੱਕ ਵੀ ਨਹੀਂ ਸਾਂ ਜਾ ਸਕਿਆ, ਪਰ ਤੂੰ ਉਹਨਾਂ ਦੀ ਰੀਝ ਪੂਰੀ ਕਰ ਸਕਦਾ, ਮੈਂ ਹਰ ਤਰ੍ਹਾਂ ਦੀ ਮਦਦ ਕਰਨ ਨੂੰ ਤਿਆਰ ਹਾਂ। ਰਘਬੀਰ ਦੇ ਵਲਾਇਤ ਜਾਣ ਦਾ ਫੈਸਲਾ ਹੋ ਗਿਆ, ਤਿਆਰੀ ਹੋਣ ਲੱਗੀ। ਇੱਕ ਦਿਨ ਰਘਬੀਰ ਨੇ ਇੱਕ ਹੋਰ ਅਹਿਮ ਸਵਾਲ ਸਾਹਮਣੇ ਰੱਖਿਆ। ਉਸ ਵੇਲੇ ਉਸਦੇ ਮਾਤਾ ਜੀ ਵੀ ਮੇਰੇ ਕੋਲ ਬੈਠੇ ਸਨ। ਪਿਤਾ ਜੀ, ਜੇ ਤੁਸੀਂ ਦੋਵੇਂ ਪਸੰਦ ਕਰੋ ਤਾਂ ਮੇਰੀ ਇੱਛਾ ਹੈ ਮਹਿੰਦਰ ਦੀ ਮੰਗਣੀ ਸ਼ਮਸ਼ੇਰ ਨਾਲ ਕਰ ਦਿੱਤੀ ਜਾਵੇ। ਸਰਦਾਰ ਮੋਹਨ ਸਿੰਘ ਸੰਧੂ ਮੇਰੇ ਜਮਾਤੀ ਤੇ ਗੂੜ੍ਹੇ ਮਿੱਤਰ ਹਨ। ਪੰਜਵੀਂ ਤੋਂ 10ਵੀਂ ਤੱਕ ਅਸੀਂ ਜਮਾਤੀ ਰਹੇ ਸਾਂ। ਉਸ ਤੋਂ ਪਿੱਛੋਂ ਵੀ ਉਹ ਮਿੱਤਰਤਾ ਕਾਇਮ ਰਹੀ। ਮੈਂ ਢਾਡੀ ਤੇ ਲੇਖਕ ਬਣ ਗਿਆ ਤੇ ਉਹਨਾਂ ਪੰਜਾਬ ਪੁਲਿਸ ਦੀ ਨੌਕਰੀ ਅਖਤਿਆਰ ਕਰ ਲਈ। ਸੰਯੋਗ ਦੀ ਗੱਲ, ਪਾਕਿਸਤਾਨ ਬਣਨ ਪਿੱਛੋਂ ਮੈਂ ਵੀ ਲੁਧਿਆਣੇ ਆ ਵਸਿਆ ਤੇ ਉਹ ਵੀ। ਮੈਨੂੰ ਜ਼ਮੀਨ ਜੀਰੇ ਮਿਲੀ ਤੇ ਉਹਨਾਂ ਜੀਵਾਂ ਭੇਡੀਆਂ, ਜ਼ਿਲ੍ਹਾ ਫਿਰੋਜ਼ਪੁਰ। ਸ਼ਮਸ਼ੇਰ ਸਿੰਘ ਸਰਦਾਰ ਮੋਹਨ ਸਿੰਘ ਜੀ ਦਾ ਹੋਣਹਾਰ ਪੁੱਤਰ ਹੈ। ਉਹ 10ਵੀਂ ਤੱਕ ਰਘਬੀਰ ਸਿੰਘ ਦਾ ਜਮਾਤੀ ਰਿਹਾ ਤੇ ਗੂੜ੍ਹਾ ਮਿੱਤਰ ਵੀ। ਸੋ ਰਘਬੀਰ ਸਿੰਘ ਦੀ ਇਹ ਤਜਵੀਜ਼ ਸਾਡੇ ਪਸੰਦ ਆਈ। ਇੱਕ ਮਿੰਟ ਸੋਚਣ ਪਿੱਛੋਂ ਮੈਂ ਗੰਭੀਰਤਾ ਨਾਲ ਕਿਹਾ, ਰਘਬੀਰ, ਮੈਂ ਸਰਦਾਰ ਮੋਹਨ ਸਿੰਘ ਨੂੰ ਵੀ ਜਾਣਦਾ ਹਾਂ ਤੇ ਸ਼ਮਸ਼ੇਰ ਨੂੰ ਵੀ। ਦੋਵੇਂ ਪਰਿਵਾਰ ਇੱਕ ਦੂਸਰੇ ਨੂੰ ਜਾਣਦੇ ਹਨ। ਜਿੱਥੇ ਪਹਿਲਾਂ ਤੋਂ ਜਾਣ ਪਛਾਣ ਹੋਵੇ ਉੱਥੇ ਓਪਰਾਪਨ ਨਹੀਂ ਹੁੰਦਾ। ਫਿਰ ਵੀ ਇੱਕ ਗੱਲ ਕਹਿਣਾ ਚਾਹੁੰਦਾ ਹਾਂ, ਤੇਰੇ ਵੱਡੇ ਦੋਹਾਂ ਭਰਾਵਾਂ ਦੇ ਵਿਆਹ ਤੇਰੇ ਸਾਹਮਣੇ ਹੋਏ ਹਨ। ਨਾ ਮੈਂ ਦਾਜ ਲਿਆ ਹੈ ਤੇ ਨਾ ਨੋਹਾਂ ਨੂੰ ਜੇਵਰ ਪਾਇਆ ਹੈ। ਇਸ ਬਾਰੇ ਤੈਨੂੰ ਸਰਦਾਰ ਮੋਹਨ ਸਿੰਘ ਹੁਰਾਂ ਨਾਲ ਗੱਲ ਜ਼ਰੂਰ ਕਰਨੀ ਪਵੇਗੀ। ਖੈਰ, ਅਸੀਂ ਦੋਵੇਂ ਘਰ ਇੱਕ ਦੂਸਰੇ ਨੂੰ ਜਾਣਦੇ ਸਾਂ ਤੇ ਸੁਭਾਵਾਂ ਦੇ ਵੀ ਵਾਕਫ ਸਾਂ, ਸੋ ਕੋਈ ਅੜਚਨ ਪੈਦਾ ਨਾ ਹੋਈ। ਰਘਬੀਰ ਦੇ ਹੁੰਦਿਆਂ ਹੀ ਮਹਿੰਦਰ ਤੇ ਸ਼ਮਸ਼ੇਰ ਦੀ ਮੰਗਣੀ ਹੋ ਗਈ। ਰਘਬੀਰ ਸਿੰਘ 20 ਅਗਸਤ 1960 ਈਸਵੀ ਨੂੰ ਦਿੱਲੀ ਤੋਂ ਇੰਗਲੈਂਡ ਵਾਸਤੇ ਹਵਾਈ ਜਹਾਜ਼ ਰਾਹੀਂ ਰਵਾਨਾ ਹੋਇਆ। ਉਸ ਤੋਂ 2 ਦਿਨ ਪਹਿਲਾਂ ਉਹ ਘਰੋਂ ਤੁਰਿਆ। ਮਾਵਾਂ ਦੇ ਦਿਲ ਕਰਤਾਰ ਕੌਰ ਛੋਟੇ ਪੁੱਤਰ ਦਾ ਵਿਛੋੜਾ ਮਹਿਸੂਸ ਕਰਕੇ ਅੱਠ ਪਹਿਰ ਰੋਂਦੀ ਰਹੀ। ਸਾਡਾ ਇਰਾਦਾ ਸੀ ਅਸੀਂ ਸਾਰਾ ਪਰਿਵਾਰ ਰੇਲਵੇ ਸਟੇਸ਼ਨ ਤੱਕ ਰਘਬੀਰ ਨੂੰ ਤੋਰਨ ਜਾਵਾਂਗੇ, ਪਰ ਘਰੋਂ 20-30 ਕਰਮਾਂ ਹੀ ਦੂਰ ਗਏ ਜਾਂ ਕਰਤਾਰ ਕੌਰ ਆਪਣੇ ਆਪ ਤੇ ਕਾਬੂ ਨਾ ਰੱਖ ਸਕੀ। ਉਹ ਭੁੱਬੀ ਭੁੱਬੀ ਰੋਣ ਲੱਗ ਪਈ ਤੇ ਉਹਦੇ ਪੈਰ ਥਿੜਕਣ ਲੱਗ ਪਏ। ਮਮਤਾ ਦੀ ਮਾਰੀ ਉਹ ਰਘਬੀਰ ਦੇ ਗਲ ਨੂੰ ਚੁੰਬੜ ਗਈ। ਮੈਂ ਬਾਕੀਆਂ ਨੂੰ ਕਿਹਾ, ਰਵਿੰਦਰ, ਹੁਣ ਤੁਸੀਂ ਸਾਰੇ ਸਟੇਸ਼ਨ ਤੱਕ ਜਾਓ ਤੇ ਮੈਂ ਤੁਹਾਡੀ ਮਾਂ ਨੂੰ ਨਾਲ ਲੈ ਕੇ ਵਾਪਸ ਘਰ ਜਾਂਦਾ ਹਾਂ। ਮੈਂ ਉਸ ਨੂੰ ਦਿਲਾਸਾ ਦਿੰਦਾ ਸੰਭਾਲ ਕੇ ਵਾਪਸ ਘਰ ਲੈ ਆਇਆ, ਪਰ ਮਾਂ ਦੀ ਮਮਤਾ ਕਈ ਦਿਨ ਹੌਂਕੇ ਭਰਦੀ ਰਹੀ। ਉਹ ਵਾਰ-ਵਾਰ ਇੱਕੋ ਗੱਲ ਕਹੀ ਜਾਵੇ, ਵੇ ਰਘਬੀਰ, ਮੈਂ ਤੈਨੂੰ ਕਿੰਨਾ ਵਕਤਾਂ ਨਾਲ ਪਾਲਿਆ ਸੀ, ਤੂੰ ਪੈਸੇ ਬਦਲੇ ਮਾਂ ਰੋਂਦੀ ਨੂੰ ਛੱਡ ਕੇ ਤੁਰ ਗਿਓ। ਰਘਬੀਰ 2.5 ਸਾਲ ਦਾ ਸੀ ਜਾਂ ਉਸ ਨੂੰ ਜ਼ਹਿਰਬਾਦ ਹੋ ਗਿਆ। ਸਿਰ ਤੋਂ ਪੈਰਾਂ ਤੱਕ ਸਾਰੇ ਅੰਗਾਂ ਤੇ ਸੋਜ ਪੈ ਗਈ ਤੇ ਖਲ ਵਿੱਚ ਪਾਣੀ ਭਰ ਗਿਆ। ਕਸੂਰ ਵੈਦਾਂ ਹਕੀਮਾਂ ਕੋਲ ਬਥੇਰੀ ਦੌੜ ਭੱਜ ਕੀਤੀ, ਪਰ ਬਿਮਾਰੀ ਤੇ ਕਾਬੂ ਪਾਇਆ ਨਾ ਜਾ ਸਕਿਆ। ਇੱਥੋਂ ਤੱਕ ਕਿ ਬੱਚੇ ਦੀ ਜ਼ਿੰਦਗੀ ਦੀ ਆਸ ਮੱਧਮ ਪੈ ਗਈ। ਅਸੀਂ ਡਾਕਟਰ ਧੀਰਾ ਸਿੰਘ ਕੋਲ ਪੁੱਜੇ। ਦੇਖਭਾਲ ਕਰਕੇ ਉਹ ਕਹਿਣ ਲੱਗੇ, ਗਿਆਨੀ ਜੀ, ਕੋਈ ਆਸ ਨਹੀਂ, ਇਸ ਨੂੰ ਘਰ ਲੈ ਜਾਓ। ਮੈਂ ਉੱਤਰ ਦਿੱਤਾ, ਡਾਕਟਰ ਸਾਹਿਬ, ਜਦ ਤੱਕ ਸਾਸ ਤਦ ਤੱਕ ਆਸ। ਹੀਲਾ ਨਹੀਂ ਛੱਡਣਾ ਚਾਹੀਦਾ, ਗੁਰੂ ਤੇ ਭਰੋਸਾ ਰੱਖੋ ਤੇ ਜੋ ਸੁੱਝਦਾ ਹੈ ਉਪਰਾਲਾ ਕਰੋ। ਕੁਝ ਚਿਰ ਸੋਚ ਕੇ ਡਾਕਟਰ ਸਾਹਿਬ ਨੇ ਕਿਹਾ, ਅੱਛਾ, ਜੋ ਗੁਰੂ ਨੂੰ ਭਾਵੇ, ਪਾਰੇ ਦਾ ਟੀਕਾ ਕਰ ਦਿੰਦੇ ਹਾਂ, ਟੱਟੀ ਪਿਸ਼ਾਬ ਸ਼ੁਰੂ ਹੋ ਗਿਆ ਤਾਂ ਕੁਝ ਆਸ ਹੈ, ਪਰ ਬਹੁਤੀ ਨਹੀਂ। ਇਹਨੂੰ ਸ਼ਾਮ ਤੱਕ ਪਾਣੀ ਨਹੀਂ ਦੇਣਾ। ਡਾਕਟਰ ਨੇ ਟੀਕਾ ਕਰ ਦਿੱਤਾ। ਰਘਬੀਰ ਨੂੰ ਚੁੱਕ ਕੇ ਅਸੀਂ ਵਾਪਸ ਘਰ ਆ ਗਏ। ਸਾਰਾ ਦਿਨ ਉਹ ਪਾਣੀ ਵਾਸਤੇ ਤੜਪਦਾ ਰਿਹਾ ਤੇ ਸਾਰਾ ਦਿਨ ਕਰਤਾਰ ਕੌਰ ਨੇ ਵੀ ਪਾਣੀ ਨਾ ਪੀਤਾ। ਸਾਰਾ ਦਿਨ ਕਾਕੇ ਨੂੰ ਗੋਦ ਵਿੱਚ ਲਈ ਉਸਨੇ ਰੋਂਦੀ ਨੇ ਗੁਜ਼ਾਰਿਆ। ਗੁਰੂ ਮਹਾਰਾਜ ਫਰਮਾਉਂਦੇ ਹਨ, ਪ੍ਰਭ ਭਾਵੇਂ ਬਿਨ ਸਾਸ ਤੇ ਰਾਖੈ। ਉਹਾ ਕਰਾਮਾਤ ਹੋਈ। ਸ਼ਾਮ ਨੂੰ ਉਸਨੇ ਖੁੱਲ੍ਹ ਕੇ ਪਿਸ਼ਾਬ ਕੀਤਾ। ਘੰਟੇ ਕੁ ਬਾਅਦ ਟੱਟੀ ਵੀ ਤੇ ਪਿਸ਼ਾਬ ਵੀ ਬੇਤਹਾਸ਼ਾ ਸ਼ੁਰੂ ਹੋ ਗਏ। ਸਾਨੂੰ ਹੌਸਲਾ ਹੋ ਗਿਆ। ਮੈਂ ਕਿਹਾ, ਕਰਤਾਰ ਕੁਰੇ, ਤੇਰੀ ਅਰਦਾਸ ਸੁਣੀ ਗਈ ਹੈ, ਹੁਣ ਰਘਬੀਰ ਨੂੰ ਵੀ ਪਾਣੀ ਪਿਆ ਤੇ ਆਪ ਵੀ ਕੁਝ ਖਾ ਪੀ। ਅੱਜ ਹੋਰ ਭਲਕ ਹੋਰ, ਮਹੀਨੇ ਕੁ ਵਿੱਚ ਰਘਬੀਰ ਠੀਕ ਹੋ ਗਿਆ। ਰਘਬੀਰ ਵਲਾਇਤ ਨੂੰ ਤੁਰਿਆ ਤਾਂ ਕਰਤਾਰ ਕੌਰ ਉਸ ਦੀਆਂ ਛੋਟੀਆਂ-ਛੋਟੀਆਂ ਗੱਲਾਂ ਕਰਕੇ ਰੋਣ ਲੱਗ ਪੈਂਦੀ। ਛੋਟੀ ਉਮਰ ਤੋਂ ਹੀ ਰਘਬੀਰ ਬੜੀ ਤੇਜ਼ ਬੁੱਧੀ ਦਾ ਮਾਲਕ ਹੈ। ਉਹ 4 ਜਾਂ 5 ਸਾਲ ਦਾ ਸੀ। ਕਰਤਾਰ ਕੌਰ ਬੁਖਾਰ ਨਾਲ ਪਈ ਸੀ। ਰਘਬੀਰ ਜਿੱਦ ਕਰੇ ਕਿ ਉਹ ਆਪ ਉੱਠ ਕੇ ਉਸ ਨੂੰ ਪਾਣੀ ਦੇਵੇ। ਰਵਿੰਦਰ, ਇਹਨੂੰ ਪਾਣੀ ਪਾ ਕੇ ਦੇ ਵੇ, ਕਰਤਾਰ ਕੌਰ ਨੇ ਵੱਡੇ ਲੜਕੇ ਨੂੰ ਹੁਕਮ ਕੀਤਾ। ਰਵਿੰਦਰ ਨੇ ਗਲਾਸ ਵਿੱਚ ਪਾਣੀ ਪਾ ਕੇ ਉਹਦੇ ਅੱਗੇ ਲਿਆ ਰੱਖਿਆ। ਰਘਬੀਰ ਨੂੰ ਸ਼ਰਾਰਤ ਸੁੱਝੀ। ਉਹਨੇ ਲਾਗਿਓਂ ਮਿੱਟੀ ਦੀ ਚੁਟਕੀ ਲੈ ਕੇ ਪਾਣੀ ਵਿੱਚ ਪਾ ਦਿੱਤੀ ਤੇ ਭਰਾ ਦੀ ਸ਼ਿਕਾਇਤ ਲਾ ਦਿੱਤੀ, ਵੇਖਾਂ, ਪਾਣੀ ਵਿੱਚ ਮਿੱਟੀ ਪਾ ਦਿੱਤੀ ਸੂ, ਤੁਸਾਂ ਆਪ ਉੱਠ ਕੇ ਪਾਣੀ ਦਿਓ। ਕਰਤਾਰ ਕੌਰ ਨੇ ਅੱਗੋਂ ਗੁੱਸੇ ਨਾਲ ਕਿਹਾ, ਮੇਥੋਂ ਨਹੀਂ ਉੱਠੀਦਾ, ਆਪਦੇ ਪਿਤਾ ਜੀ ਨੂੰ ਆਖ ਉਹ ਤੁਹਾਡੀ ਇੱਕ ਹੋਰ ਮਾਂ ਲੈ ਆਉਣ, ਉਹ ਪਾਣੀ ਪਾ ਕੇ ਦੇਵੇਗੀ। ਇਸ ਧਮਕੀ ਤੋਂ ਰਘੁਬੀਰ ਡਾਢਾ ਸਹਿਮ ਗਿਆ। ਉਹਨੇ ਬੜੀ ਕਾਹਲੀ ਸੁਰ ਵਿੱਚ ਕਿਹਾ, ਨਹੀਂ ਨਹੀਂ, ਮੈਂ ਇਹਾ ਪਾਣੀ ਪੀ ਲਵਾਂਗਾ, ਪਰ ਸਾਨੂੰ ਹੋਰ ਮਾਂ ਨਹੀਂ ਚਾਹੀਦੀ। ਮੇਰੇ ਮਨ ਤੇ ਇਸ ਘਟਨਾ ਦਾ ਬਹੁਤ ਅਸਰ ਪਿਆ। ਮੇਰੀ ਰਾਏ ਹੈ ਕਿ ਕੋਈ ਵੀ ਬੱਚਾ ਮਤਰੇਈ ਮਾਂ ਪਸੰਦ ਨਹੀਂ ਕਰਦਾ। ਇਸੇ ਉਮਰ ਦੀ ਇੱਕ ਘਟਨਾ ਹੋਰ। ਮੈਂ ਕੁਝ ਲਿਖ ਰਿਹਾ ਸਾਂ। ਰਘਬੀਰ ਮੇਰੇ ਕੋਲ ਬੈਠਾ ਸੀ। ਮੈਂ ਪਾਣੀ ਪੀ ਕੇ ਉਹਦੇ ਅੱਗੇ ਗਲਾਸ ਰੱਖਿਆ ਤੇ ਕਿਹਾ, ਜਾ ਚੌਂਕੇ ਵਿੱਚ ਰੱਖ ਆ। ਪਤਾ ਨਹੀਂ ਉਹਦੇ ਦਿਲ ਵਿੱਚ ਕੀ ਆਈ, ਉਹਨੇ ਸਿਰ ਫੇਰਦਿਆਂ ਕਿਹਾ, ਮੈਂ ਨਹੀਂ ਲਿਜਾਣਾ। ਮੈਂ ਉਹਦੀ ਗੱਲ ਤੇ ਪੋਲਾ ਜਿਹਾ ਧੱਫਾ ਲਾਉਂਦਿਆਂ ਕਿਹਾ, ਚੁੱਕ। ਉਹ ਗਲਾਸ ਚੁੱਕ ਕੇ ਚੌਂਕੇ ਵਿੱਚ ਰੱਖ ਆਇਆ ਤੇ ਸਹਿਮਿਆ ਹੋਇਆ ਮੇਰੇ ਕੋਲ ਆ ਬੈਠਾ। 2-3 ਮਿੰਟ ਪਿੱਛੋਂ ਉਹਨੇ ਮੇਰਾ ਹੱਥ ਫੜ ਕੇ ਗਿਲੇ ਨਾਲ ਕਿਹਾ, ਤੁਸਾਂ ਮੈਨੂੰ ਮਾਰਿਆ ਕਿਉਂ ਸੀ?
ਮੈਂ ਉੱਤਰ ਦਿੱਤਾ, ਤੂੰ ਫਿਰ ਮੇਰਾ ਕਿਹਾ ਕਿਉਂ ਨਹੀਂ ਸੀ ਮੰਨਿਆ? ਮੈਂ ਹੁਣ ਕਦੇ ਇਨਕਾਰ ਨਹੀਂ ਕਰਾਂਗਾ ਤੇ ਮੈਂ ਆਪਣੇ ਬੱਚੇ ਨੂੰ ਕਦੇ ਨਹੀਂ ਮਾਰਾਂਗਾ। ਸਮਝੌਤਾ ਹੋ ਗਿਆ ਤੇ ਮੈਂ ਉਹਨੂੰ ਚੁੱਕ ਕੇ ਗੋਦ ਵਿੱਚ ਬਿਠਾ ਲਿਆ। ਉਸ ਦਿਨ ਤੋਂ ਪਿੱਛੋਂ ਉਹਨੇ ਮੈਨੂੰ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ। ਪਰ ਇੱਕ ਗੱਲ ਦਾ ਦੁੱਖ ਮੇਰੀ ਆਤਮਾ ਵਿੱਚ ਸਦਾ ਕੰਡੇ ਵਾਂਗ ਰੜਕਦਾ ਰਹਿੰਦਾ ਹੈ। ਮੈਂ ਉਸ ਨੂੰ ਜਦ ਵਲਾਇਤ ਨੂੰ ਤੋਰਿਆ ਸੀ ਤਾਂ ਉਹ ਅੰਮ੍ਰਿਤਧਾਰੀ ਤੇ ਗੁਰਬਾਣੀ ਦਾ ਨਿਤਨੇਮੀ ਸੀ, ਪਰ ਉਸ ਸੱਭਿਅਤਾ ਵਿੱਚ ਜਾ ਕੇ ਉਹ ਸਿੱਖੀ ਰਹਿਤ ਵਿੱਚ ਪੱਕਾ ਨਾ ਰਹਿ ਸਕਿਆ। ਇਸ ਗੱਲ ਦਾ ਦੁੱਖ ਮੈਨੂੰ ਇਸ ਵਾਸਤੇ ਵਧੇਰੇ ਹੈ ਕਿ ਮੈਂ ਧਾਰਮਿਕ ਰੁਚੀਆਂ ਰੱਖਦਾ ਹਾਂ ਤੇ ਸਿੱਖੀ ਦਾ ਪ੍ਰਚਾਰਕ ਹਾਂ, ਨਹੀਂ ਤਾਂ ਅੱਜ ਇੱਥੇ ਵੀ ਜੋ ਜੱਟਾਂ ਦਿਆਂ ਮੁੰਡਿਆਂ ਦੀ ਹਾਲਤ ਇਸ ਪੱਖੋਂ ਵੇਖਦਾ ਹਾਂ, ਮਨ ਨੂੰ ਕਲੇਸ਼ ਪਹੁੰਚਾਉਣ ਵਾਲੀ ਹੀ ਹੈ। ਬਾਕੀ ਹਰ ਪੱਖ ਤੋਂ ਰਘਬੀਰ ਸਿੰਘ ਇੱਕ ਚੰਗਾ ਇਨਸਾਨ ਤੇ ਕੈਨੇਡਾ ਵਿੱਚ ਸਫਲ ਡਾਕਟਰ ਹੈ। ਸਾਰੇ ਪਰਿਵਾਰ ਦੀ ਉਸਨੇ ਬਹੁਤ ਮਦਦ ਕੀਤੀ ਹੈ। ਮੈਂ ਕੁਝ ਕੁਝ ਭਾਵੁਕ ਹੋ ਗਿਆ ਹਾਂ। ਫਿਰ ਆਪਣੀ ਕਹਾਣੀ ਵੱਲ ਆਉਂਦਾ ਹਾਂ। ਰਘੁਬੀਰ ਦੀ ਵੀ ਤੇ ਸਾਡੇ ਦੋਹਾਂ ਪਰਿਵਾਰਾਂ ਦੀ ਵੀ ਪ੍ਰਬਲ ਇੱਛਾ ਸੀ। ਸੋ 3 ਦਸੰਬਰ 1960 ਈਸਵੀ ਨੂੰ ਅਸੀਂ ਮਹਿੰਦਰ ਦਾ ਵਿਆਹ ਕਰ ਦਿੱਤਾ। ਉਹ ਆਪਣੇ ਘਰ ਬਹੁਤ ਸੁਖੀ ਹੈ। ਵਿਆਹ ਪਿੱਛੋਂ ਉਸਨੇ ਐਮਏ ਪਾਸ ਕਰ ਲਿਆ। ਉਸਨੂੰ ਸਕੂਲ ਵਿੱਚ ਨੌਕਰੀ ਮਿਲ ਗਈ। ਸ਼ਮਸ਼ੇਰ ਸਿੰਘ ਨੇ ਐਮਏ ਐਮਐਡ ਪਾਸ ਕਰ ਲਿਆ। ਉਹ ਵੀ ਲੈਕਚਰਰ ਲੱਗ ਗਿਆ। ਇਸ ਵੇਲੇ ਉਹ ਡਿਪਟੀ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਹੈ। ਅਸੀਂ ਉਹਨਾਂ ਵੱਲੋਂ ਬਹੁਤ ਪ੍ਰਸੰਨ ਹਾਂ। ਧੰਨਵਾਦ।